ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ ਅਕਾਲੀ ਦਲ ਦਾ ਗੜ੍ਹ ਨਹੀਂ, ਇਹ ਅਕਾਲੀ ਦਲ ਦੇ ਥੰਮ੍ਹ ਹੀ ਜਿਹੜੇ ਜੀ ਬਟਾਲੇ ਹਲਕੇ ਦੇ, ਜਿਹੜੇ ਅੱਜ ਮਿੱਤਰਪਾਲ ਜੀ ਜਿਹੜੇ ਸਮੂਹ ਪਰਿਵਾਰਾਂ ਦੇ ਨਾਲ ਨਾਲ ਇਹਨਾਂ ਦੇ ਨਾਲ ਬਲਾਕ ਇੰਚਾਰਜ ਵੀ, ਕਈ ਅਕਾਲੀ ਦਲ ਦੀਆਂ ਮੈਂ ਕਹਿ ਸਕਦਾ ਵੀ ਅਹੁਦੇਦਾਰ ਜਿਹੜੇ ਨੇ, ਸਾਰਿਆਂ ਨੇ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦਾ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਲੜ ਫੜਿਆ। ਸੋ ਮੈਨੂੰ ਮਾਣ ਹੈ ਔਰ ਮੈਨੂੰ ਖੁਸ਼ੀ ਵੀ ਹੈ ਕਿਉਂਕਿ ਇਹ ਬੰਦੇ ਸਾਰੇ ਮਿਹਨਤੀ ਕੰਮ ਕਰਨ ਵਾਲੇ ਨੇ ਔਰ ਸਾਨੂੰ ਮੈਂ ਇਹ ਗੱਲ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਕੰਮ ਵਾਲੇ ਬੰਦਿਆਂ ਨੂੰ ਪਸੰਦ ਕਰਦੀ ਹੈ। ਸੋ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਇਮਾਨਦਾਰੀ ਨਾਲ, ਤਨਦੇਹੀ ਨਾਲ, ਬਿਨ ਨਿਸਵਾਰਥ ਹੋ ਕੇ ਸਾਡਾ ਜਿਹੜਾ ਫਲਸਫਾ ਹੈ ਵੀ ਆਪਾਂ ਸੇਵਾ ਕਰਨੀ ਹੈ, ਆਪਣੇ ਹਲਕੇ ਦੀ ਨੁਹਾਰ ਬਦਲਣੀ, ਆਪਣੇ ਪਿੰਡਾਂ ਦੀ ਨੁਹਾਰ ਬਦਲਣੀ ਹੈ। ਸੋ ਅੱਜ ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਮੇਰੇ ਪਰਿਵਾਰ 'ਚ ਵਾਧਾ ਹੋਇਆ, ਮੈਨੂੰ ਵੀ ਬਹੁਤ, ਮੈਂ ਆਪਣੇ ਆਪ ਨੂੰ ਵੀ ਇਹ ਕਹਿ ਸਕਦਾ ਵੀ ਮੈਂ ਵਡਭਾਗਾ ਸਮਝਦਾ ਵੀ ਜਿਹੜਾ ਇਹ ਪਰਿਵਾਰ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜੀ।
ਉਹ ਅਜੇ ਤੱਕ ਵਫਾ ਨਹੀਂ ਹੋਈ। ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜੇ ਤੇ ਤੁਸੀਂ ਲੋਕਾਂ ਨੂੰ ਪੁੱਛੋਗੇ ਤੇ ਉਹ ਤੁਹਾਨੂੰ ਜ਼ਰੂਰ ਕਹਿਣਗੇ ਵੀ ਵਾਕਿਆ ਵੀ ਅੱਗੇ ਨਾਲੋਂ ਫਰਕ ਪਿਆ ਜੀ, ਬਦਲਾਅ ਆਇਆ। ਤੇ ਜੇ ਰਵਾਇਤੀ ਲੀਡਰਾਂ ਦੇ ਆਗੂਆਂ ਨੂੰ ਪੁੱਛੋਗੇ ਤੇ ਫਿਰ ਉਹ ਤੇ ਠੱਗੇ ਹੀ ਗਏ ਵਿਚਾਰੇ, ਜਿਨ੍ਹਾਂ ਨੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਨ੍ਹਾਂ ਦੇ ਹੱਥੋਂ ਸਰਕਾਰਾਂ ਨਿਕਲ ਗਈਆਂ, ਵਜ਼ਾਰਤਾਂ ਨਿਕਲ ਗਈਆਂ, ਕੁਰਸੀਆਂ ਨਿਕਲ ਗਈਆਂ, ਉਹ ਠੱਗੇ ਅਸਲ ਹੋ ਗਏ ਨੇ। ਜਿਹੜੇ ਲੋਕ ਨੇ ਹੁਣ ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਬਿੱਲ ਆਉਂਦੇ ਹੀ ਮਾਫ ਹੋ ਗਏ। ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ ਜਿੱਥੇ ਲੋਕੀ ਇਲਾਜ ਕਰਾਉਂਦੇ ਨੇ ਜਾ ਕੇ ਆਪਣੇ ਫ੍ਰੀ ਆਫ ਕੋਸਟ ਜਿਹੜੀ ਦਵਾਈ ਲੈ ਕੇ ਆ ਰਹੇ ਨੇ। ਸੋ ਕਹਿਣ ਦਾ ਭਾਵ ਜੋ ਜੋ ਕਿਹਾ ਸੀ ਆਪਾਂ ਉਹ ਵਾਅਦੇ ਪੂਰੇ ਕਰ ਰਹੇ ਹਾਂ। ਹੁਣ ਪਝੱਤਰਾਂ ਸਾਲਾਂ ਦਾ ਜਿਹੜਾ ਸਿਸਟਮ ਉਲਝਿਆ ਸੀ ਉਹ ਸਾਡੇ ਸਾਹਮਣੇ ਅੱਜ ਮੈਂ ਦੱਸ ਕਹਿ ਸਕਦਾ ਵੀ ਇਸ ਮਾਰਚ ਨੂੰ ਸਾਨੂੰ ਦੋ ਸਾਲ ਹੋਣੇ ਨੇ ਹਾਲੇ, ਉਹ ਵੀ ਤਿੰਨ ਮਹੀਨੇ ਬਾਕੀ ਨੇ ਹਾਲੇ। ਸੋ ਕਹਿਣ ਦਾ ਭਾਵ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹ ਕੋਈ ਇਹ ਨਹੀਂ ਕਹਿ ਸਕਦਾ ਵੀ ਭਗਵੰਤ ਮਾਨ ਨੇ ਪਹਿਲੇ ਮੁੱਖ ਮੰਤਰੀਆਂ ਵਾਂਗੂ ਮਹਿਲਾਂ 'ਚ ਕੱਢ ਦਿੱਤੇ। ਸੋ ਕਹਿਣ ਦਾ ਭਾਵ ਰਾਤ ਦਿਨ ਮਿਹਨਤ ਕਰ ਰਹੇ ਹਾਂ। ਜੇ ਨੌਕਰੀਆਂ ਦੀ ਗੱਲ ਕਰੀਏ, ਇਮਾਨਦਾਰੀ ਨਾਲ ਨੌਕਰੀਆਂ ਮਿਲ ਰਹੀਆਂ ਨੇ, ਹਰ ਕੰਮ ਨੂੰ ਇਮਾਨਦਾਰੀ ਨਾਲ ਤਰਜੀਹ ਨਾਲ ਕੀਤਾ ਜਾ ਰਿਹਾ। ਕਿਸਾਨਾਂ ਨੂੰ ਉਹਨਾਂ ਦੇ ਗੰਨੇ ਦੀ ਜੇ ਮੈਂ ਕਹਿ ਸਕਦਾ ਉਹ ਵੀ ਜਿਹੜਾ ਗਿਆਰਾਂ ਰੁਪਈਏ ਹੁਣ ਮਿਲਿਆ। ਜੇ ਗੱਲ ਕਰੀਏ ਆਪਾਂ ਕਹਿਣ ਦਾ ਭਾਵ ਇੰਡਸਟਰੀ ਵੱਲੋਂ, ਉਹਦੇ ਵਾਸਤੇ ਵੀ ਜਿਹੜੀ ਹੈ ਵੀ ਉਹ ਕਾਫੀ ਉਪਰਾਲੇ ਜਿਹੜੇ ਆ ਉਹ ਚੱਲ ਰਹੇ ਨੇ ਔਰ ਕਰ ਰਹੇ ਆ ਸਰ ਸਾਨੂੰ, ਕਿਉਂਕਿ ਹਲੇ ਥੋੜ੍ਹੇ ਸਮੇਂ ਦੇ ਵਿੱਚ ਬਥੇਰਾ ਕੁਛ ਕਰਕੇ ਵਿਖਾਲ ਦਿੱਤਾ ਹੈ ਔਰ ਹਾਲੇ ਤਿੰਨ ਸਾਲ ਪਏ ਨੇ। ਹਾਲੇ ਰਿਪੋਰਟ ਕਾਰਡ ਅਸਲ ਜਿਹੜੀ ਹੈ ਲੋਕਾਂ ਨੇ ਪੰਜਾਂ ਸਾਲਾਂ ਬਾਅਦ ਦੇਣੀ ਹੈ। ਚੰਗੇ ਕੰਮ ਕਰਾਂਗੇ ਤਾਂ ਲੋਕ ਆਪੇ ਵੋਟ ਪਾ ਦੇਣਗੇ, ਨਾ ਕਰਾਂਗੇ ਤਾਂ ਫਿਰ ਜਿੱਥੇ ਅਕਾਲੀ ਕਾਂਗਰਸੀ ਗਏ ਫਿਰ ਉੱਥੇ ਵੀ ਸਾਨੂੰ ਵੀ ਤੋਰ ਦੇਣਗੇ। ਪਰ ਹਾਂ, ਇੱਕ ਗੱਲ ਕਹਿ ਸਕਦੇ ਹਾਂ ਵੀ ਆਪਾਂ ਮਿਹਨਤ ਕਰਨ ਵਾਲੇ ਬੰਦੇ ਹਾਂ ਔਰ ਮਿਹਨਤ ਸਾਨੂੰ ਪਸੰਦ ਹੈ। ਉਹ ਦਿਨ ਇੱਕ ਮੌਕਾ ਮੰਗਿਆ ਸੀ ਔਰ ਇਹ ਇਹਨਾਂ ਅਸੀਂ ਇਹਨਾਂ ਨੂੰ ਗਰੰਟੀ ਦਿੰਦੇ ਹਾਂ ਲੋਕਾਂ ਨੂੰ ਵੀ ਇਹ ਆਪ ਕਹਿਣਗੇ ਵੀ ਨਹੀਂ, ਸਾਡੀ ਪਾਰਟੀ ਆਮ ਆਦਮੀ ਪਾਰਟੀ ਹੈ।
ਆਖਰੀ ਸਵਾਲ ਸਰ, ਪੰਚਾਇਤੀ ਚੋਣਾਂ ਕਦੋਂ ਕਰਵਾ ਰਹੇ ਹੋ?
ਉਹ ਜੀ ਹਾਲੇ ਜੋ ਵੀ ਪਾਰਟੀ ਦਾ ਜਾਂ ਮੈਂ ਕਹਿ ਸਕਦਾ ਚੋਣ ਕਮਿਸ਼ਨ ਦਾ ਆਦੇਸ਼ ਹੋਊਗਾ, ਉਹਦੇ ਅਕੋਰਡਿੰਗ ਜਿਹੜੀਆਂ ਨੇ ਚੋਣਾਂ ਹੋਣਗੀਆਂ ਜੀ।